ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਕਹਿੰਦੇ ਨੇ ਵੀ ਸ਼ੁਭ ਦੀਵਾਲੀ, ਤੇ ਇੱਥੋਂ ਬੰਦ ਰਸਤੇ ਖੁੱਲ੍ਹ ਜਾਂਦੇ ਨੇ ਜਦ ਤੋਂ ਨਰਾਤੇ ਸ਼ੁਰੂ ਹੋ ਜਾਂਦੇ ਨੇ। ਅੱਜ ਤੁਹਾਨੂੰ ਕੁਛ ਐਸਾ ਹੀ ਆਪਾਂ ਦੱਸਣ ਲੱਗੇ ਹਾਂ। ਦੇਖੋ, ਮੈਂ ਹੇਠਾਂ ਲਾ ਰੱਖ ਕੇ ਲਿਖਿਆ ਸੀ, ਉਹ ਲਿਖਿਆ ਨਹੀਂ ਸੀ ਗਿਆ, ਹੈ ਕਿ ਨਹੀਂ? ਹੁਣ ਮੈਂ ਤੁਹਾਨੂੰ ਉਹਦੇ ਹੱਥ ਤੇ ਲਿਖ ਕੇ ਦੱਸਦੀ ਹਾਂ। ਜੇ ਤੁਹਾਡੀਆਂ ਆਹ ਜਨਮ ਡੇਟਾਂ ਨੇ ਨਾ, ਤਾਂ ਤੁਹਾਨੂੰ ਇੱਕ ਮੈਂ ਜੰਤਰ ਦੱਸੂ, ਉਹ ਜ਼ਰੂਰ ਲਿਖਿਓ। ਚਾਰ, ਚਾਰ ਤੋਂ ਬਾਅਦ ਤੁਸੀਂ ਲਿਖਣਾ ਪੰਜ, ਅੱਠ ਤੇ ਦਸ, ਬਾਰਾਂ। ਚਾਰ, ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ, ਇੱਕ ਸਮਝ ਨਹੀਂ ਪੈਂਦਾ। ਚਾਰ, ਪੰਜ, ਅੱਠ, ਦਸ, ਬਾਰਾਂ, ਪੰਦਰਾਂ, ਸਤਾਰਾਂ, ਬਾਈ, ਤੇਈ, ਦੋ, ਸਤਾਈ, ਉਨੱਤੀ, ਗਿਆਰਾਂ, ਤੀਹ, ਇਕੱਤੀ, ਤੇਰਾਂ। ਜੇ ਤੁਹਾਡਾ ਇਹਨਾਂ ਜਨਮ ਡੇਟਾਂ ਦੇ ਵਿੱਚ ਜਨਮ ਆ, ਤਾਂ ਤੁਸੀਂ ਇੱਕ ਗੱਲ ਧਿਆਨ ਨਾਲ ਜ਼ਰੂਰ ਕਰਿਓ। ਆਹ ਦੇਖੋ, ਪੁੱਠਾ ਦਿਸਦਾ ਇੱਕ, ਮੈਂ ਲਿਖਿਆ ਤਾਂ ਸੀ ਪਰ ਪੁੱਠਾ ਤੁਹਾਨੂੰ ਪੁੱਠਾ ਦਿਖਾਈ ਦਿੰਦਾ ਇਹ। ਫਿਰ ਤੁਸੀਂ ਇੱਕ ਜੰਤਰ ਜ਼ਰੂਰ ਬਣਾਇਓ। ਆਹ ਛੋਟਾ ਜਿਹਾ ਜੰਤਰ ਆ, ਇੱਕਣ ਖਾਨੇ ਬਣਾ ਲੈਣੇ ਨੇ ਤੁਸੀਂ ਕਿਸੇ ਚਿੱਟੇ ਕਾਗਜ਼ ਦੇ ਉੱਤੇ, ਤੇ ਇਹ ਜੰਤਰ ਬਣਾ ਕੇ ਤੁਸੀਂ ਹਰ ਟਾਈਮ ਆਪਦੀ ਇਸ ਤਰ੍ਹਾਂ ਖਾਨੇ ਬਣਾ ਲੈਣੇ ਨੇ। ਇਸ ਖਾਨੇ ਦੇ ਵਿੱਚ ਆਹ ਜੰਤਰ ਲਿਖਣਾ। ਮੈਂ ਤੁਹਾਨੂੰ ਬੋਲ ਕੇ ਦੱਸਦੀ ਕਿ ਉਲਟਾ ਹੋ ਜਾਂਦਾ ਹੱਥ, ਫਿਰ ਤੁਹਾਨੂੰ ਅੱਖਰਾਂ ਦਾ ਨਹੀਂ ਨਹੀਂ ਪਤਾ ਲੱਗਦਾ। ਛੇ, ਇੱਕ, ਅੱਠ, ਅੱਠ ਤੋਂ ਬਾਅਦ ਸੱਤ, ਪੰਜ, ਤਿੰਨ, ਦੋ, ਨੌ, ਚਾਰ। ਇਹ ਤੁਸੀਂ ਬਣਾ ਕੇ ਜੰਤਰ ਆਪਦੇ ਪਰਸ ਦੇ ਵਿੱਚ ਪਾ ਲਓ, ਜੇਬ ਦੇ ਵਿੱਚ ਪਾ ਲਓ, ਹਰ ਟਾਈਮ ਆਪਦੇ ਕੋਲ ਰੱਖਣਾ ਦੀਵਾਲੀ ਤੱਕ। ਦੀਵਾਲੀ ਤੋਂ ਬਾਅਦ ਜਲ ਪ੍ਰਵਾਹ ਕਰ ਦਿਓ ਇਹਨੂੰ। ਫਿਰ ਸੁਣ ਲਓ, ਇੱਕ ਇੱਕ ਦੋ, ਨਾ ਸੌਰੀ, ਇੱਕ ਦੁਬਾਰਾ ਚ ਹੀ ਦੱਸ ਦੇ, ਮੈਂ ਭੁਲੇਖਾ ਖਾ ਗਈ। ਛੇ ਇੱਕ ਅੱਠ ਸੱਤ ਪੰਜ ਤਿੰਨ ਦੋ ਨੌ ਚਾਰ। ਅੱਜ ਤੋਂ ਹੀ ਕੰਮ ਸ਼ੁਰੂ ਕਰ ਲਓ, ਨਵਰਾਤਿਆਂ 'ਚ ਸ਼ੁਰੂ ਕਰਨਾ ਹੈ। ਕਰੋ ਜ਼ਰੂਰ, ਅੱਗੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਸਭ ਤੱਕ ਪਹੁੰਚ ਜਾਏ। ਨਵਰਾਤੇ ਨਵਰਾਤੇ ਦੀਵਾਲੀ ਤੱਕ ਤੁਸੀਂ ਇਹਨੂੰ ਆਪਦੇ ਕੋਲ ਰੱਖਣਾ।